ਦਰਸ਼ਨ ਕੀਜੈ ਇੱਕਦਮ ਪੂਰੀ ਦਰਸ਼ਨ ਕੀਜੈ ਇੱਕਦਮ ਪੂਰੀ ਦਰਸ਼ਨ ਕੀਜੈ ਇੱਕਦਮ ਪੂਰੀ ਦਰਸ਼ਨ ਕੀਜੈ ਇੱਕਦਮ ਪੂਰੀ ਦਰਸ਼ਨ ਕੀਜੈ ਜਨਪੀਰ ਕਿਸ ਦਸ ਪਿਆਰੇ ਸਿਰ ਤਰੀ ਉਤਾਰੇ ਕਿਸ ਦਸ ਪਿਆਰੇ ਸਿਰ ਤਰੀ ਉਤਾਰੇ ਇੱਕ ਪੂਰੀ ਦਰਸ਼ਨ ਦੀ ਜੈ ਇੱਕ ਪੂਰੀ ਦਰਸ਼ਨ ਦੀ ਜੈ ਇੱਕ ਪੂਰੀ ਦਰਸ਼ਨ ਦੀ ਜੈ ਇੱਕ ਪੂਰੀ ਦਰਸ਼ਨ ਤੇ ਜੈ ਕਿਰਪਾ پوری ਦਰਸ਼ਨ ਤੇ ਜੈ ਵਾੰਕਾਰ ਵਾਹਿਗੁਰੂ ਜੀ ਕੀ ਖਤਹਿ ਤੇ ਇਕ ਬਖੋਤ ਹੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਦੇਵ ਜੀ ਆਏ ਰੰਗਮਤ ਗੁਰਤੇ ਅਮਰਦਾਸ ਰਾਮ ਬਾਸਯ ਮਈ ਸਹਾਈ ਪਰਜਰ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਆਏ ਜਗ ਜਿੱਟੇ ਸਭ ਦੁੱਖ ਗਾਰੇ

ਅਧਿਆਨ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਹ ਵਿਚਲਾ ਅੰਦਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੱਤਿਆ ਵਿੱਚ ਪਿਆਵਨ ਦਾ ਸਦਕਾ ਸਰਬ ਸੁਖ ਹੋਵੇ ਜੀ ਨਾਲ ਖਾਲਸਾ ਜੀ ਸਾਹਿਬ ਤਾਰ ਤਾਰਛੇ ਆ ਰਿਹਾ ਇੱਕ

ਚੌਕੀਆਂ ਟੰਡੇ ਬੁੰਗੇ ਜੁਗ ਜੋਗਿਆ ਤਾਲ ਤਰਮਕਾ જયਕਾਰ ਬੋਲੋ ਜੀ ਸਵਾਹਿਤ ਸਿੱਖਾਂ ਦੇ ਮਨ ਵਿੱਚ ਮਾਮ ਮੱਤ ਉੱਚੇ ਮੱਤ ਪਤ ਦਾ ਰੱਖ ਆਪਵਾਹੇ ਗੁਰੂ ਏ ਆਤਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰੀਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਰ ਦੁਆਰਿਆਂ ਮੁਰਤਾ ਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇਦਾਰ ਅਤੇ ਸੇਵਾ ਸੁਮਾ ਸਰਦਾਰਨ ਪ੍ਰਿੰਟ ਆ ਰੇਂਤਾਰ ਜੀ ਨਮਕਸ਼ੂ へ ਮਿਮਾਰਿਆਂ ਦੇ ਮਾੜ ਨਿਤਾਰਿਆਂ ਦੇ ਤਾਰਨ ਦੇ ਓਟਿਆਂ ਦੇ ਓਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਬਾਦਸ਼ਾਹੀਆ ਚਾਰ ਪਹਿਰ ਵੈਣਾਪੀ ਦੇ ਬਾਣੇ ਅੰਦਰ ਪਤੀਤ ਹੋਈ ਚਾਰ ਪੈਰ ਦਿਹਾਰਾ ਆਪਣੇ ਬਾਹਰੇ ਅੰਦਰ ਬਤੀਤ ਕਰਾਂ ਧੰਨ ਧੰਨ ਬਾਬਾ ਦੀ ਸ਼ਰੀਰ ਦੇ ਪਾਵਰ ਪਵਿੱਤਰ ਉਸਤਾਰ ਇਹ ਗੁਰਦੁਆਰਾ ਜੀ ਸ਼ਹੀਦ ਗੰਜ ਸਾਹਿਬ ਵਿਵਕੀ ਪਾਵਨ ਅੰਦਰ ਬਾਹਰ ਅੰਦਰ ਸਾਧੂ ਜੀ ਆਪ ਜੀ ਨੇ ਸੋਨੇ ਸੰਗਸਣ ਤਿਆਰ ਕੀਤੇ ਗਏ ਹਰ ਆਪ ਦੀ ਕਿਰਪਾ ਰੂਸਿਨਾ ਸਰਬੀ ਪ੍ਰਦਾਇ ਸ਼ਰੋਪੇ ਕੀ ਕੁੱਲੇ ਦਰਸ਼ਨ ਦੇਦਾਰ ਪਾਵਨ ਪਰਮਾਨੁਸ਼ਕੀ ਸੰਗਤਾਂ ਨੂੰ ਪ੍ਰਦਾਤ ਕਰੂ ਗਰਪੇ ਆਈ ਸੰਗਤ ਦੀ ਦਰਹਾਜਰੀ ਤੇਲ ਕੁੱਲ ਤੇਤਾਵ ਸੇਵਾਵਾਂ ਗਰ ਪ੍ਰਵਾਰ ਕਰਨੀਆਂ ਦਰਮ ਘਰੋ ਸਿੱਖੀ ਸਿਦਕ ਪ੍ਰਸਾਦ ਨਾਮ ਤਹਰ ਬਖਸ਼ਰਾ ਸ਼ੋਭ ਪਾਵਨ ਆਵਾਜ਼ ਪੂਰੀਆਂ ਕਰਨੀਆਂ ਸਰਬੱਤ ਦੇ ਦਾਤ ਦਾਸ ਪਰਮੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਸਨ ਸਥਾਨਾ ਤੋਂ ਪ੍ਰਕਾਸ਼ ਸਥਾਨਾ ਦਿਜਣ ਦੀ ਅੱਗੇ ਆਬਖਸ਼ੂ ਰਸਤੇ 'ਚ ਅੰਗ ਸੰਗ ਸਹਾਈ ਹੋਣਾ ਸੇਈ ਪਿਆਰੇ ਗੇੜ ਜਿਨ੍ਹਾਂ ਬਣਿਆ ਜੀ ਦਾ ਨਾਮ ਚਿਤਿਆ ਨਾਰਿਕਰਾ ਤਦ ਆਪਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਲ ਸ